ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਇ ਹਮਾਰਾ ਖਸਮ ਸੋਇ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣਾ ਭਾਣਿਆ, ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਇ ਹਮਾਰਾ ਖਸਮ ਸੋਇ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣਾ ਭਾਣਿਆ, ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਇ ਹਮਾਰਾ ਖਸਮ ਸੋਇ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣਾ ਭਾਣਿਆ, ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਇ ਹਮਾਰਾ ਖਸਮ ਸੋਇ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣਾ ਭਾਣਿਆ, ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਇ ਹਮਾਰਾ ਖਸਮ ਸੋਇ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣਾ ਭਾਣਿਆ, ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਇ ਹਮਾਰਾ ਖਸਮ ਸੋਇ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣਾ ਭਾਣਿਆ। ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਇ ਹਮਾਰਾ ਖਸਮ ਸੋਇ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ। ਆਪਣਾ ਭਾਣਿਆ। ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਇ ਹਮਾਰਾ ਖਸਮ ਸੋਇ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ। ਆਪਣਾ ਭਾਣਿਆ। ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਇ ਹਮਾਰਾ ਖਸਮ ਸੋਇ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ। ਆਪਣਾ ਭਾਣਿਆ। ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਇ ਹਮਾਰਾ ਖਸਮ ਸੋਇ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ। ਆਪਣਾ ਭਾਣਿਆ। ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਇ ਹਮਾਰਾ ਖਸਮ ਸੋਇ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ। ਆਪਣਾ ਭਾਣਿਆ। ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਇ ਹਮਾਰਾ ਖਸਮ ਸੋਇ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ।
ਆਪਣਾ ਭਾਣਿਆ। ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰ ਕਾ ਨਾਮ ਕਦੇ ਨਾ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਏ ਹਮਾਰਾ ਖਸਮ ਸੋਏ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਏ। ਜਿਉ ਭਾਵੈ ਤਿਉ ਰਾਖ ਰਾਖਣ ਹਾਰਿਆ, ਤੁਝ ਬਿਨ ਅਵਰ ਨ ਕੋਏ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣਾ ਭਾਣਿਆ। ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰ ਕਾ ਨਾਮ ਕਦੇ ਨਾ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਏ ਹਮਾਰਾ ਖਸਮ ਸੋਏ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਏ। ਜਿਉ ਭਾਵੈ ਤਿਉ ਰਾਖ ਰਾਖਣ ਹਾਰਿਆ, ਤੁਝ ਬਿਨ ਅਵਰ ਨ ਕੋਏ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣਾ ਭਾਣਿਆ। ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰ ਕਾ ਨਾਮ ਕਦੇ ਨਾ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਏ ਹਮਾਰਾ ਖਸਮ ਸੋਏ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਏ। ਜਿਉ ਭਾਵੈ ਤਿਉ ਰਾਖ ਰਾਖਣ ਹਾਰਿਆ, ਤੁਝ ਬਿਨ ਅਵਰ ਨ ਕੋਏ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣਾ ਭਾਣਿਆ। ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰ ਕਾ ਨਾਮ ਕਦੇ ਨਾ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹਲਾ ਪੰਜਵਾਂ। ਪੂਰੈ ਰਹਿਆ ਸਰਬ ਠਾਏ ਹਮਾਰਾ ਖਸਮ ਸੋਏ, ਏਕ ਸਾਹਿਬ ਸਿਰ ਛਤ ਦੂਜਾ ਨਾਹੀ ਕੋਏ। ਜਿਉ ਭਾਵੈ ਤਿਉ ਰਾਖ ਰਾਖਣ ਹਾਰਿਆ, ਤੁਝ ਬਿਨ ਅਵਰ ਨ ਕੋਏ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ, ਜਿਸ ਬਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣਾ ਭਾਣਿਆ। ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰ ਕਾ ਨਾਮ ਕਦੇ ਨਾ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।